PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੱਜ ਇੱਕ ਇੱਥੇ ਤੁਹਾਨੂੰ ਚੋਰੀ ਦਾ ਮਾਮਲਾ ਦਿਖਾਉਣ ਜਾ ਰਿਹਾ। ਅਸੀਂ ਅ, ਸਰਕਾਰੀ ਹਾਈ ਸਕੂਲ ਦੇ ਫਰੰਟ ਸਾਈਡ ਤੇ ਖੜੇ ਹਾਂ, ਔੜ ਦੇ ਜਿਹੜਾ ਵਿੱਚ ਹੈਗਾ ਬਣਿਆ ਹੋਇਆ, ਤੇ ਉਹਦੇ ਵਿੱਚ ਦੇਖਿਆ ਕਿ ਆਹ ਇੱਕ ਟਰਾਂਸਫਾਰਮਰ ਜਿਹੜਾ, ਉਹਦੇ ਵਿੱਚੋਂ ਚੋਰ ਜਿਹੜੇ ਆ ਉਹ ਤੇਲ ਕੱਢ ਕੇ ਲੈ ਗਏ। ਮੈਨੂੰ ਹੈਰਾਨੀ ਤਾਂ ਚੋਰੀ ਅ, ਭਾਵੇਂ ਛੋਟੀ ਆ, ਕਿਉਂਕਿ ਤੇਲ ਉਹ ਕੱਢ ਕੇ ਲੈ ਗਏ ਵਿੱਚੋਂ ਦੋ ਸੌ ਲੀਟਰ, ਤੇ ਉਦੋਂ ਉਪਰੰਤ ਉਹਦੇ ਵਿੱਚੋਂ ਕੀਮਤੀ ਸਮਾਨ ਲੈ ਗਏ। ਇਹ ਭਾਵੇਂ ਚੋਰੀ ਇਹ ਛੋਟੀ ਆ, ਪਰੰਤੂ ਚੌਵੀ ਘੰਟੇ ਲਾਈਨ ਆ ਇਹ, ਚੌਵੀ ਘੰਟੇ ਇੱਥੇ ਹਾਈ ਵੋਲਟੇਜ ਬਿਜਲੀ ਜਿਹੜੀ ਚੱਲਦੀ ਹੈ, ਤੇ ਉਹਦੇ ਵਿੱਚ ਵੀ ਹੌਸਲੇ ਕਿੰਨੇ ਆ ਚੋਰਾਂ ਦੇ, ਕਿੰਨੇ ਬੁਲੰਦ ਹੈ। ਤੇ ਇਹ ਬਾਕੀ ਤੁਹਾਨੂੰ ਅਸੀਂ ਜੇਈ ਸਾਹਿਬ ਨਾਲ ਵੀ ਗੱਲ ਕਰਾਵਾਂਗੇ, ਇਹਨਾਂ ਅ, ਤੁਹਾਨੂੰ ਸਾਰਾ ਵੇਰਵਾ ਵੀ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਚੋਰੀ ਹੋਈ ਹੈ। ਆਓ ਤੁਹਾਨੂੰ ਅ, ਸਾਰਾ ਵੇਰਵਾ ਦਿਖਾਉਂਦੇ ਆ। ਧੰਨਵਾਦ। ਮੈਂ ਅੱਜ ਇੱਥੇ ਬੱਸ ਸਟੈਂਡ ਔੜ ਤੇ ਪਹੁੰਚੇ ਆ। ਸਾਨੂੰ ਪਤਾ ਲੱਗਿਆ ਸੀ ਕਿ ਇੱਥੇ ਜਿਹੜਾ ਟਰਾਂਸਫਾਰਮਰ ਦੇ ਵਿੱਚੋਂ ਅ, ਕਾਫੀ ਤੇਲ ਜਿਹੜਾ ਦੋ ਸੌ ਲੀਟਰ ਦੇ ਲਗਭਗ ਤੇਲ ਜਿਹੜਾ ਹੁੰਦਾ ਹੈ ਤੇ ਕੀਮਤੀ ਸਮਾਨ ਜਿਹੜਾ ਚੋਰੀ ਕਰ ਲਿਆ ਗਿਆ। ਸੋ ਤੁਹਾਨੂੰ ਜੇਈ ਸਾਹਿਬ ਨਾਲ ਵੀ ਗੱਲ ਕਰਾਉਂਦੇ ਆ ਕਿ ਇਹ ਕਿਸ ਤਰ੍ਹਾਂ ਹੋਇਆ, ਚੋਰਾਂ ਦੇ ਕਿੰਨੇ ਹੌਸਲੇ ਬੁਲੰਦ ਨੇ, ਇਹ ਵੀ ਦੱਸਦੇ ਆ। ਤੁਹਾਡੇ ਬੱਸ ਸਟੈਂਡ ਹੈ ਤੇ ਮੈਨੂੰ ਹੁਣੇ-ਹੁਣੇ ਪਤਾ ਲੱਗਾ ਕਿ ਇੱਥੇ ਇੱਕ ਸਰਕਾਰੀ ਹਾਈ ਸਕੂਲ ਦੇ ਦੀਵਾਰ ਦੇ ਨਾਲ ਬਾਹਰ-ਬਾਰ ਮੇਨ ਰੋਡ ਤੇ ਇਹ ਟਰਾਂਸਫਾਰਮਰ ਲੱਗੇ ਹੋਏ ਹੈ। ਦੇਖੋ ਹੁਣ ਬੜੀ ਅਜੀਬ ਗੱਲ ਤਾਂ ਇਹ ਹੈ ਕਿ ਮੈਂ ਹੁਣੇ ਜੇਈ ਸਾਹਿਬ ਨਾਲ ਗੱਲ ਕਰਕੇ ਹਟਿਆ, ਕਹਿੰਦੇ ਜੀ ਇੱਥੇ ਚੌਵੀ ਘੰਟੇ ਦੀ ਸਪਲਾਈ ਵਾਲੇ ਜਿਹੜੇ ਹੈਗੇ ਆ ਇਹ ਟਰਾਂਸਫਾਰਮਰ ਨੇ, ਪਰ ਚੋਰਾਂ ਨੇ ਇਹ- ਇਹ ਨੂੰ ਕਿਹੜਾ ਤਜਰਬਾ ਹੋਊਗਾ ਐਡਾ ਕਿ ਚੌਵੀ ਘੰਟੇ ਦੀ ਸਰਵਿਸ ਜਿਹੜੀ ਹੈਗੀ ਆ ਉਹ ਉਹ ਉਹਦੇ ਹੋਣ ਦੇ ਅ, ਚੌਵੀ ਘੰਟੇ ਬਿਜਲੀ ਚੱਲਣ ਦੇ ਬਾਵਜੂਦ ਵੀ ਉਹ ਬਸ ਕਿਹੜੇ ਹਿਸਾਬ ਨਾਲ ਇਹਦੇ ਵਿੱਚੋਂ ਤੇਲ ਕੱਢ ਕੇ ਲੈ ਗਏ ਹੋਣਗੇ। ਕੋਈ ਸਮਝ ਨਹੀਂ ਆ ਰਹੀ ਕਿ ਚੋਰਾਂ ਦਾ ਤਜਰਬਾ ਅ, ਕਿਸ ਹੱਦ ਤੱਕ ਵੱਧ ਚੁੱਕਾ ਹੈ ਕਿ ਹਰ ਹਰ ਗੱਲ ਵਿੱਚ ਉਹ ਐਕਸਪਰਟ ਹੋ ਚੁੱਕੇ ਆ। ਤੇ ਹੁਣ ਇਹ ਟਰਾਂਸਫਾਰਮਰ ਜਿਹੜਾ ਬੇਕਾਰ ਹੋ ਗਿਆ ਹੈ, ਦੱਸਿਆ ਜਾ ਰਿਹਾ ਜੇਈ ਸਾਹਿਬ ਵੱਲੋਂ ਕਿ ਇਹ ਲਗਭਗ ਮਹਿਕਮੇ ਦਾ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਹੈ। ਤੇ ਇਹ ਭਰਪਾਈ ਕਿੱਥੋਂ ਹੋਣੀ ਆ, ਇਹ ਵੀ ਤੁਹਾਨੂੰ ਤੁਸੀਂ ਭਲੀ ਭਾਂਤ ਜਾਣਦੇ ਹੋ। ਇਹ ਭਰਪਾਈ ਅ, ਮਹਿਕਮੇ ਨੇ ਕੋਲੋਂ ਨਹੀਂ ਕਰਨੀ, ਜੇਈ ਸਾਹਿਬ ਨੇ ਨਹੀਂ ਕਰਨੀ ਜਾਂ ਇਹਨਾਂ ਮੁਲਾਜ਼ਮਾਂ ਨੇ ਨਹੀਂ ਕਰਨੀ। ਕਰਨੀ ਤਾਂ ਆਪਾਂ ਨੂੰ ਹੀ ਪੈਣੀ ਹੈ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਐਂਗਲ ਤੋਂ। ਠੀਕ ਹੈ ਜੀ, ਤੇ ਤਾਂ ਕਰਕੇ ਇਹ ਦੇਖੋ, ਨਾਲ ਦੀ ਨਾਲ ਸਾਡਾ ਚੈਨਲ ਸ਼ੇਅਰ ਕਰੀ ਚੱਲਿਓ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਅਸੀਂ ਤੁਹਾਨੂੰ ਅਜਿਹੀਆਂ ਖਬਰਾਂ ਅ, ਦੱਸਦੇ ਰਹੀਏ, ਹੋਰ ਦਿਖਾਉਂਦੇ ਰਹੀਏ। ਸੋ ਇਹ ਦੇਖ ਲਓ, ਵਿਚਾਰੇ ਲੱਗੇ ਹੋਏ ਆ ਬਿਜਲੀ ਵਾਲੇ ਜਿਹੜੇ ਕਿ ਅ, ਟਰਾਂਸਫਾਰਮਰ ਹੁਣ ਚੇਂਜ ਕੀਤਾ ਜਾ ਰਿਹਾ ਹੈ।
ਪਤਾ ਲੱਗਿਆ ਸੀ ਮੈਨੂੰ ਹੁਣੇ ਹੀ ਕਿ ਇੱਥੋਂ ਟਰਾਂਸਫਾਰਮਰ ਦੇ ਵਿੱਚੋਂ ਤੇਲ ਜਾਂ ਹੋਰ ਜਿਹੜਾ ਕੀਮਤੀ ਸਮਾਨ ਕੋਈ ਚੋਰੀ ਕਰ ਲਿਆ ਗਿਆ। ਟਰਾਂਸਫਾਰਮਰ ਜਿਹੜਾ ਬੇਕਾਰ ਹੋ ਗਿਆ। ਰਾਤ ਦੇ ਜਿਹੜੇ ਲੋਕ ਹੈ ਉਹ ਹਨੇਰੇ ਦੇ ਵਿੱਚ ਬੈਠੇ ਆ। ਇਹ ਇਹ ਕਸਬਾ ਬਾਜ਼ਾਰ ਹੋਣ ਕਰਕੇ ਜਿਹੜੇ ਲੋਕ ਪਰੇਸ਼ਾਨ ਵੀ ਬਹੁਤ ਨੇ ਜਦੋਂ ਬਿਜਲੀ ਨਹੀਂ ਹੁੰਦੀ, ਕਿਉਂਕਿ ਹਰ ਕੰਮ ਜਿਹੜਾ ਬਿਜਲੀ ਤੇ ਡਿਪੈਂਡ ਹੋ ਚੁੱਕਾ ਹੈ। ਸੋ ਵਿਭਾਗ ਦੀ ਗੱਡੀ ਵਿੱਚ ਲੱਦ ਕੇ ਲਿਆਏ ਹੈ ਸਾਰੇ ਮੁਲਾਜ਼ਮ, ਤੇ ਤਾਂ ਕਰਕੇ ਇਹ ਤੁਹਾਡੇ ਸਾਹਮਣੇ ਹੈ ਕੀ ਬਣ ਰਿਹਾ ਹੈ। ਸੋ ਚੋਰਾਂ ਨੂੰ ਵੀ ਬੇਨਤੀ ਹੈ ਕਿ ਇਦਾਂ ਇੰਨਾ ਰਿਸਕ ਨਾ ਲਿਆ ਕਰੋ, ਤੁਹਾਡਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਸੋ ਜਾਨੀ ਨੁਕਸਾਨ ਹੋ ਗਿਆ ਤੇ ਫਿਰ ਪਟਾਕਾ ਪੈਣ ਵਾਲੀ ਗੱਲ ਹੈ, ਉਹਦਾ ਫਾਇਦਾ ਕੋਈ ਨਹੀਂ। ਕੋਈ ਚੋਰੀ ਸਮਝ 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 ਨਾਲ, ਕੋਈ ਢੰਗ ਤਰੀਕੇ ਨਾਲ ਕਰੀਦੀ ਹੈ। ਇਹਨਾਂ ਨਾਲ ਤੁਸੀਂ ਹਜ਼ਾਰਾਂ ਲੋਕਾਂ ਨੂੰ ਪਰੇਸ਼ਾਨ ਵੀ ਕੀਤਾ ਆਪਣੀ ਜਾਨ ਤੇ ਖੇਡ ਕੇ। ਦੋ ਸੌ ਲੀਟਰ ਤੇਲ ਹੈ, ਪਤਾ ਨਹੀਂ ਤੁਸੀਂ ਕਿੱਥੇ ਇਸ ਨੂੰ ਵੇਚਣਾ, ਕੀ ਕਰਨਾ ਹੈ, ਉਹ ਤਾਂ ਜੇਈ ਸਾਹਿਬ ਨਹੀਂ ਦੱਸ ਸਕੇ ਵੀ ਇਹ ਕਰਦੇ ਕੀ ਹੋਣਗੇ। ਕੀ ਨਾਮ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਓਂਕਾਰ ਸਿੰਘ ਜੀ, ਇਹ ਕੀ ਜੀ ਤੁਸੀਂ ਅ, ਬਿ- ਬਿਜਲੀ ਬੋਰਡ 'ਚ ਕੀ ਲੱਗੇ ਹੋ?
ਹਾਂਜੀ। ਜੀ।
ਜੇਈ ਸਾਹਿਬ, ਇਹ ਔੜ ਏਰੀਆ ਤੁਹਾਡੇ ਕੋਲ ਹੈ?
ਹਾਂਜੀ ਹਾਂਜੀ।
ਤੇ ਕੀ ਹੋਇਆ ਟਰਾਂਸਫਾਰਮ ਨੂੰ?
ਇਹਦਾ ਟਰਾਂਸਫਾਰਮਰ ਦਾ ਤੇਲ ਕੱਢ ਲਿਆ ਕਿਸੇ ਨੇ, ਮਤਲਬ ਉਹ ਚੋਰਾਂ ਨੇ ਕੱਲ੍ਹ ਰਾਤੀ।
ਅੱਛਾ ਜੀ।
ਤੇ ਉਹਦੇ ਨਾਲ ਫਿਰ ਸੜ ਗਿਆ ਜਿੱਦਾਂ।
ਜਦੋਂ ਮਤਲਬ ਤੇਲ ਕੱਢਣ ਤੋਂ ਬਾਅਦ ਚੱਲਿਆ ਫਿਰ ਇਹ ਸੜ ਗਿਆ।
ਸੁੱਕਾ ਸੁੱਕਾ ਚੱਲਿਆ ਫਿਰ, ਹਾਂਜੀ ਹਾਂਜੀ, ਫਿਰ ਉਹ ਸੜ ਗਿਆ, ਪਟਾਕਾ ਮਾਰ ਗਿਆ।
ਅੱਛਾ ਜੀ।
ਤੇ ਫਿਰ ਟਰਾਂਸਫਾਰਮਰ ਹੁਣ ਨਵਾਂ ਲਿਆ ਕੇ ਤਾਂ ਨਵਾਂ ਰੱਖਣਾ।
ਹੁਣ ਨਵਾਂ ਰੱਖਣ ਲੱਗੇ ਆ। ਤੇ ਇਹ ਕਿੰਨਾ ਕੁ ਨੁਕਸਾਨ ਹੈ ਜੀ ਮੈਂ?
ਨੁਕਸਾਨ ਹੈਗਾ ਜੀ ਚਾਲੀ ਪੰਜਾਹ ਕੁ ਹਜ਼ਾਰ ਦਾ ਹੈਗਾ।
ਅੱਛਾ ਜੀ, ਇੱਥੇ ਫਿਰ ਤੇ ਚੋਰਾਂ ਬਾਰੇ ਕੀ ਕਹਿਣਾ ਚਾਹੋਗੇ, ਮਤਲਬ ਕਿੰਨਾ ਰਿਸਕੀ ਕੰਮ ਜਿਹੜਾ ਹੈ ਇਹ ਇਹ ਕਰ ਰਹੇ ਆ ਚੋਰ?
ਬਹੁਤ ਰਿਸਕੀ ਹੈ ਜੀ, ਸਪਲਾਈ ਚੱਲਦੀ ਹੁੰਦੀ ਹੈ, ਚੌਵੀ ਘੰਟੇ ਸਪਲਾਈ ਚੱਲਦੀ ਆ।
ਇਹ ਚੌਵੀ ਘੰਟੇ ਵਾਲੀ ਆ?
ਚੌਵੀ ਘੰਟੇ ਵਾਲੀ ਆ।
ਤੇ ਇਹਦੇ ਵਿੱਚੋਂ ਕਿੱਦਾਂ ਕੱਢ ਲੈਂਦੇ ਆ ਭਾਜੀ ਇਹ ਤੇਲ, ਜਿੱਦਾਂ ਮਤਲਬ ਵੀ ਇਹ- ਇੰਨਾ ਰਿਸਕ ਲੈ ਕੇ ਉਹ ਉਹ ਕੋਈ ਤਜਰਬੇਕਾਰ ਬੰਦੇ ਇਹ ਤੁਹਾਡੇ ਮੁਤਾਬਕ ਕਿੱਦਾਂ ਦੇ ਹੋਣਗੇ ਉਹ ਬੰਦੇ?
ਬੰਦੇ ਬਸ ਸੁੱਚ ਸੁੱਚ ਕੱਟ ਕੇ, ਜਿੱਦਾਂ ਥੱਲਿਓਂ ਕਿਤੇ ਨਟ ਨੁਟ ਖੋਲ੍ਹ ਕੇ ਥੱਲਿਓਂ ਕੱਢ ਲਿਆ।
ਹਾਂਜੀ। ਨਹੀਂ, ਮਤਲਬ ਮੇਰੇ ਮੇਰਾ ਕੁਐਸਚਨ ਇਹ ਆ ਕਿ ਮਤਲਬ ਕਿੰਨਾ ਉਹ ਤਜਰਬਾ ਕਿੱਥੋਂ ਲੈ ਕੇ ਆਉਂਦੇ ਇੰਨਾ ਕਿ ਦੇਖੋ ਉਹ ਟਰ- ਇੰਨੀਆਂ ਇੰਨਾ ਇਹਦੇ ਵਿੱਚ ਕਰੰਟ ਹੈ ਤੇ ਫਿਰ ਇਹ ਕਿਸ ਤਰ੍ਹਾਂ, ਕੋਈ ਸਮਝ ਨਹੀਂ ਲੱਗ ਰਹੀ।
ਉਹ ਤਜਰਬਾ ਤਾਂ ਜਿੱਦਾਂ ਹੁਣ ਮੰਨ ਲਓ ਸੁੱਚ ਕੱਟ ਲਿਆ, ਠੀਕ ਹੈ ਜੀ, ਸਪਲਾਈ ਬੰਦ ਹੋ ਗਈ।
ਹਾਂਜੀ। ਅੱਛਾ ਜੀ।
ਥੱਲੇ ਫਿਰ ਉਹਦਾ ਨਟ ਖੋ ਖੋਲ੍ਹ ਕੇ ਤੇਲ ਕੱਢ ਲੈਂਦੇ ਆ।
ਜੀ। ਤੇ ਪਰ ਇਹ ਤੇਲ ਕਰਦੇ ਕੀ ਹੈ ਜੀ?
ਉੱਪਰ ਤਾਂ ਚੜ੍ਹਦੇ ਨਹੀਂ।
ਇਹ ਇਹ ਸਾਡੇ ਦਰਸ਼ਕ ਇਹ ਵੀ ਜਾਣਨਾ ਚਾਹੁੰਦੇ ਆ ਕਿ ਇਹ ਤੇਲ ਕਰਦੇ ਕੀ ਹੋਣਗੇ?
ਇੱਦਾਂ ਨਹੀਂ ਪਤਾ ਜੀ।
ਉਹ ਕਾਸਟਲੀ ਹੁੰਦਾ ਜੀ ਇਹ?
ਕੋਸਟਲੀ ਆਉਂਦਾ ਜੀ।
ਇੱਕ ਇੱਕ- ਵੈਸੇ ਕਿੰਨੇ ਕੁ ਰੁਪਏ ਲੀਟਰ ਹੈ ਜੀ ਆਮ ਤੌਰ ਤੇ ਤੁਸੀਂ ਪ੍ਰਾਈਵੇਟ ਲੈਣੇ?
ਬਾਹਰੋਂ ਤਾਂ ਮੈਨੂੰ ਲੱਗਦਾ ਸੌ ਸਵਾ ਕੁ ਸੌ ਨੂੰ ਲੀਟਰ ਹੋਊਗਾ।
ਇਹ ਚ ਕਿੰਨਾ ਪੈ ਜਾਂਦਾ ਜੀ ਤੇਲ?
ਇਹ 'ਚ ਹੈਗਾ ਇੱਕ ਸੌ ਪਚਾਨਵੇਂ ਲੀਟਰ।
ਇੱਕ ਸੌ ਪਚਾਨਵੇਂ ਦਾ ਦੋ ਸੌ ਲੀਟਰ ਦੇ ਲਗਭਗ ਹੈਗਾ ਹੈ। ਸੋ ਅਹ, ਇਹਦਾ ਮਤਲਬ ਜੇਕਰ ਇਥੋਂ ਇਹ ਤੇਲ ਲੈ ਕੇ ਗਏ ਆ ਤੇ ਇਹਦਾ ਮਤਲਬ ਕਿਤੇ ਹੋਰ ਵੀ ਅਜੇ ਤੁਹਾਡੀਆਂ ਖਬਰਾਂ ਮਿਲਣਗੀਆਂ ਕਿ ਮਤਲਬ ਹੋਰ ਵੀ ਕਿਤੇ ਲਿਜਾਇਆ ਜਾ ਸਕਦਾ, ਕਿਉਂਕਿ ਇਹ ਉਹ ਇਹ ਇੱਕ ਨਾਲ ਨਹੀਂ ਉਹਨਾਂ ਦਾ ਸਰਦਾ, ਹਨਾ ਜੀ?
ਇੱਕ ਨਾਲ ਹੀ, ਹਾਂ ਹਾਂ, ਇੱਕ ਹਾਂ।
ਇਹ ਤੁਸੀਂ ਚੈੱਕ ਕਰ ਰਹੇ ਆ ਕਿ ਮਤਲਬ ਹੋਰ ਤੇ ਨਹੀਂ ਕਿਸ ਦਾ ਕੱਢਿਆ?
ਨਹੀਂ, ਹੋਰ ਸਾਨੂੰ ਜਦੋਂ ਕਿਸੇ ਦੀ ਕੰਪਲੇਂਟ ਆਉਂਦੀ ਆ ਜਾਂ ਪਤਾ ਲੱਗਦਾ ਹਨਾ, ਤੇ ਫਿਰ ਇਹ ਪਤਾ ਲੱਗਦਾ।
ਹਾਂਜੀ। ਜੀ। ਹਾਂਜੀ, ਠੀਕ ਹੈ, ਠੀਕ ਹੈ, ਬਹੁਤ ਧੰਨਵਾਦ।